ਗੰਡੂਆਂ ਵਿਖੇ ਤੁਸੀਂ ਤਸਵੀਰਾਂ ਦੇ ਵਿੱਚ ਦੇਖ ਰਹੇ ਹੋ, ਜੋ ਕਿ ਗ੍ਰਿਡ ਦੇ ਵਿੱਚ ਸਾਢੇ ਇਕੱਤੀ ਐਂਪੀਅਰ ਦੀ ਮਸ਼ੀਨ ਆ ਚੁੱਕੀ ਹੈ। ਜੋ ਬਿਜਲੀ ਦੀ ਦਿੱਕਤ ਸੀ ਨੇੜੇ ਦੇ ਪਿੰਡਾਂ ਨੂੰ ਅਤੇ ਪਿੰਡ ਗੰਢੂਆਂ ਨੂੰ, ਮੈਦੇਵਾਸ, ਮੋਜੋਵਾਲ, ਭੈਣੀ, ਗੋਬਿੰਦਗੜ੍ਹ, ਖੋਖਰ ਅਤੇ ਲਹਿਰੇ ਤੱਕ ਬਿਜਲੀ ਜਾਂਦੀ ਸੀ, ਜੋ ਪ੍ਰੋਬਲਮ ਸੋਲਵ ਹੋ ਚੁੱਕੀ ਆ। ਤਸਵੀਰਾਂ ਤੁਸੀਂ ਦੇਖ ਰਹੇ ਹੋ ਪਿੰਡ ਗੰਢੂਆਂ ਗ੍ਰਿਡ ਦੇ ਵਿੱਚੋਂ। ਹਾਂਜੀ, ਕੀ ਕਹੋਗੇ ਜੋ ਗ੍ਰਿਡ ਦੇ ਵਿੱਚ ਮਸ਼ੀਨ ਆਈ ਆ?
ਸਤਿ ਸ਼੍ਰੀ ਅਕਾਲ ਜੀ, ਮੈਂ ਜੱਗੀ ਗੰਡੂਆ, ਜਨਰਲ ਸਕੱਤਰ ਅ, ਬਲਾਕ ਸੁਨਾਮ ਕਿਸਾਨ ਯੂਨੀਅਨ ਸਿੱਧੂਪੁਰ। ਮੇਰੇ ਨਾਲ ਪੂਰੀ ਟੀਮ ਤੇ ਮੇਦੇਵਾਸ ਸਰਪੰਚ ਸਤਨਾਮ ਸਿੰਘ। ਅ, ਸਾਡੇ ਬਾਈ ਦਾ ਸਹਿਯੋਗ ਰਿਹਾ ਤਾਂ ਪਹਿਲਾਂ ਸਾਡੇ ਪ੍ਰੋਬਲਮ ਸੀ ਅ, ਬਿਜਲੀ ਦੀ ਤੇ ਅਸੀਂ ਧਰਨੇ ਮੁਜ਼ਾਹਰੇ ਵੀ ਕੀਤੇ। ਉਸ ਤੋਂ ਬਾਅਦ ਸਾਨੂੰ ਬਾਈ ਨਾਲ ਗੱਲਬਾਤ ਕਰਕੇ ਅਸੀਂ ਪੰਜਾਬ ਸਰਕਾਰ ਤੱਕ ਪਹੁੰਚ ਕੀਤੀ ਤਾਂ ਵਿੱਤ ਮੰਤਰੀ ਪੰਜਾਬ ਹਰਪਾਲ ਸਿੰਘ ਚੀਮਾ ਨੇ ਸਾਨੂੰ ਪੂਰਾ ਸਹਿਯੋਗ ਦਿੱਤਾ। ਦਸ ਦਿਨਾਂ ਦਾ ਟਾਈਮ ਮੰਗਿਆ ਸੀ, ਉਹਨਾਂ ਨੇ ਛੇ ਦਿਨਾਂ ਦੇ ਵਿੱਚ ਵਿੱਚ ਸਾਨੂੰ ਮਸ਼ੀਨ ਪ੍ਰੋਵਾਈਡ ਕਰਾਤੀ ਤੇ ਹੁਣ ਜਿਹੜੀ ਸਾਡੀ ਬਿਜਲੀ ਦੀ ਸਮੱਸਿਆ ਸੀ, ਖੇਤਾਂ ਵਾਲੀ ਸਾਡੀ ਚਾਰ ਘੰਟੇ ਆਉਂਦੀ ਤੇ ਪਿੰਡ ਵਾਲੀ ਦੇ ਕੱਟ ਬਹੁਤ ਜ਼ਿਆਦਾ ਲੱਗਦੇ ਸੀ। ਇਸ ਨਾਲ ਗਰਿੱਡ ਅੰਡਰਲੋਡ ਹੋ ਜਾਊਗਾ ਤੇ ਸਾਡੇ ਪਿੰਡ ਜਿਹੜੀ ਬਿਜਲੀ ਦੀ ਸਪਲਾਈ ਹੈ ਉਹ ਪੂਰੀ ਹੋ ਜੂ। ਅਸੀਂ ਪੰਜਾਬ ਸਰਕਾਰ ਦਾ ਫਿਰ ਤੋਂ ਧੰਨਵਾਦ ਕਰਦੇ ਹਾਂ, ਵਿਸ਼ੇਸ਼ ਤੌਰ ਤੇ ਵਿੱਤ ਮੰਤਰੀ ਪੰਜਾਬ ਅ, ਹਰਪਾਲ ਸਿੰਘ ਚੀਮਾ। ਜਦੋਂ ਵੀ ਅਸੀਂ ਕੋਈ ਫਰਿਆਦ ਲੈ ਕੇ ਜਾਂਦੇ ਹਾਂ, ਸਾਡੇ ਪਹਿਲ ਦੇ ਆਧਾਰ ਤੇ ਸਾਰੇ ਪਿੰਡਾਂ ਦਾ ਕੰਮ ਉਹ ਪਹਿਲ ਦੇ ਆਧਾਰ ਤੇ ਹੱਲ ਕਰਦੇ ਨੇ। ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਹਾਂਜੀ ਸਰਪੰਚ ਸਾਹਿਬ, ਕੀ ਕਹੋਗੇ ਜੋ ਮਸ਼ੀਨ ਆ ਗਈ ਜੀ?
ਮਸ਼ੀਨ ਆਉਣ ਦੇ ਸੰਬੰਧ ਦੇ ਵਿੱਚ ਤਾਂ ਅਸੀਂ ਮੰਤਰੀ ਸਾਹਿਬ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਤੇ ਬਾਕੀ ਪੰਜਾਬ ਸਰਕਾਰ ਦਾ, ਸਰਦਾਰ ਭਗਵੰਤ ਸਿੰਘ ਮਾਨ ਦਾ, ਤੇ ਜਿੰਨੇ ਦਿਨਾਂ ਦਾ ਸਾਡੇ ਨਾਲ ਵਾਅਦਾ ਕੀਤਾ ਸੀ, ਉਹ ਵਾਅਦੇ ਦੇ ਮੁਤਾਬਕ ਸਾਨੂੰ ਪੰਜ ਚਾਰ ਦਿਨ ਪਹਿਲੀ ਮਸ਼ੀਨ ਮਿਲੀ ਆ।
ਜਾਣੀ ਹੁਣ ਸੌਖ ਹੋ ਜੂ ਸਾਨੂੰ ਬਿਜਲੀ ਦੀ।
ਹਾਂ, ਸਾਨੂੰ ਜਿਹੜੀਆਂ ਦਿੱਕਤਾਂ ਦੀਆਂ ਪਿਛਲੇ ਸਾਲ ਵੀ ਬਹੁਤ ਦਿੱਕਤਾਂ ਆਈਆਂ, ਅਸੀਂ ਉਦੋਂ ਉਹਨਾਂ ਕੋਲੇ ਕੋਈ ਸ਼ਿਕਾਇਤ ਨਹੀਂ ਕੀਤੀ ਮਸਲੇ ਦੀ, ਤੇ ਹੁਣ ਉਹ ਸਾਰੇ ਸਾਡੇ ਮਸਲੇ ਹੱਲ ਹੋ ਜਾਣਗੇ। ਜਿਹੜੀ ਲਾਈਟ ਦੀ ਦਿੱਕਤ ਆਉਂਦੀ ਸੀ ਜਾਂ ਰਾਤ ਨੂੰ ਫਲਟ ਪੈਂਦਾ ਸੀ, ਤੇ ਇਕੱਲੇ ਇਹਦੇ ਨਹੀਂ, ਕੋਈ ਵੀ ਅਸੀਂ ਪਿੰਡ ਦਾ ਕੰਮ ਲੈ ਕੇ ਜਾਈਏ, ਕੋਈ ਗੁਆਂਢੀ ਪਿੰਡ ਦਾ, ਜਿਵੇਂ ਵੀ ਮਰਜ਼ੀ, ਸਾਨੂੰ ਸਗੋਂ ਕਹਿੰਦੇ ਨੇ ਵੀ ਜਿਹੜੇ ਕੋਈ ਕੰਮ ਨੇ ਆਉਣ ਵਾਲੀ ਪੀੜ੍ਹੀ ਦੇ ਕੰਮ ਆਉਣ ਵਾਲੇ ਕੰਮ ਨੇ, ਕੋਈ ਨਹਿਰਾਂ ਬਾਰੇ, ਕੋਈ ਭੜੋਲੀਆਂ ਬਰਾਂਚਾਂ ਪਾਉਣੀਆਂ ਨੇ, ਵੀ ਉਹਨਾਂ ਬਾਰੇ ਕੰਮ ਲੈ ਕੇ ਆਓ, ਵੀ ਜਿਹੜੇ ਆਮ ਛੋਟੇ ਮੋਟੇ ਕੰਮ ਨੇ ਇਹ ਤਾਂ ਚਲੋ ਨਾਰਮਲ ਹੁੰਦੀ ਰਹਿੰਦੇ ਨੇ।
ਠੀਕ ਹੈ ਜੀ, ਧੰਨਵਾਦ। ਕੀ ਕਹੋਗੇ ਜੀ ਆਗੂ ਸਾਹਿਬ ਤੁਸੀਂ, ਜੋ ਮਸ਼ੀਨ ਆਈ ਆ, ਦਿੱਕਤਾਂ ਜਾਣੀ ਕਿਸਾਨਾਂ ਦੀਆਂ ਦਿੱਕਤਾਂ ਵੀ ਜਾਣੀ ਸੋਲਵ ਹੋ ਗਈਆਂ ਇਹਦੇ ਨਾਲ?
ਮੈਂ ਸਤਗੁਰ ਸਿੰਘ, ਜਨਰਲ ਸਕੱਤਰ ਬੀਕੇਯੂ ਸਿੱਧੂਪੁਰ ਇਕਾਈ ਗੰਡੂਆਂ। ਮੈਂ ਪੰਜਾਬ ਸਰਕਾਰ ਦਾ ਤੇ ਸਾਡੀ ਸਮੁੱਚੀ ਟੀਮ ਦਾ ਤੇ ਸਾਡੇ ਸਰਪੰਚ ਸਤਨਾਮ ਜੀ ਦਾ ਤਹਿ ਦਿਲੋਂ ਧੰਨਵਾਦ ਕਰਦਾਂਗਾ, ਜਿਨ੍ਹਾਂ ਨੇ ਸਾਡੀਆਂ ਇਹ ਖੇਤੀ ਦੀਆਂ ਆਉਣ ਵਾਲੀਆਂ ਮੁਸ਼ਕਲਾਂ ਤੇ ਪਿੰਡ ਦੀਆਂ ਆਉਣ ਵਾਲੀ ਪ੍ਰੋਬਲਮ ਨੂੰ ਸੋਲਵ ਕੀਤਾ ਗਾ। ਇਸ ਮਸ਼ੀਨ ਨਾਲ ਲਗਭਗ ਸਾਡੀ ਸਾਰੀ ਪ੍ਰੋਬਲਮ ਸੋਲਵ ਹੋ ਜੂਗੀ, ਜਿਹਦੇ ਕਾਰਨ ਬਿਜਲੀ ਦੇ ਪਹਿਲਾਂ ਕੱਟ ਲੱਗਦੇ ਸੀ, ਸਾਨੂੰ ਉਸ ਤੋਂ ਨਿਜਾਤ ਮਿਲੂਗੀ ਤੇ ਸਾਡੇ ਸਪਲਾਈ ਸਹੀ ਚੱਲੂਗੀ। ਧੰਨਵਾਦ ਜੀ।
ਹਾਂਜੀ ਸਰਪੰਚ ਸਾਹਿਬ।
ਸਰਦਾਰ ਹਰਪਾਲ ਸਿੰਘ ਚੀਮਾ ਦੇ ਓਐਸਡੀਓ ਸੋਹੀ ਸਾਹਿਬ ਦਾ ਵੀ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਕੋਈ ਆਪਣੇ ਹਲਕੇ ਦੀ ਸਮੱਸਿਆ ਹੁੰਦੀ ਆ, ਜਦੋਂ ਅਸੀਂ ਉਹਨਾਂ ਨੂੰ ਫੋਨ ਕਰਦੇ ਹਾਂ ਤਾਂ ਪਹਿਲ ਦੇ ਆਧਾਰ ਤੇ ਉਹ ਮਸਲਾ ਹੱਲ ਕਰਕੇ ਦਿੰਦੇ ਨੇ। ਧੰਨਵਾਦ।
ਠੀਕ ਹੈ ਜੀ।
ਚਲ।
ਸਰ, ਹਾਂਜੀ।
ਮੈਂ ਪ੍ਰਧਾਨ ਕਿਸਾਨ ਯੂਨੀਅਨ ਸਿੱਧੂਪੁਰ ਗੰਢੂਆਂ ਇਕਾਈ, ਤੇ ਮੈਂ ਧੰਨਵਾਦ ਕਰਦਾ ਹਰਪਾਲ ਚੀਮਾ ਜੀ ਦਾ ਤੇ ਜਿਨ੍ਹਾਂ ਨੇ ਸਾਡਾ ਸਹਿਯੋਗ ਦਿੱਤਾ, ਤੇ ਪਿੰਡ ਦਾ ਧੰਨਵਾਦ ਕਰਦੇ ਹਾਂ ਅਸੀਂ, ਉਹਨਾਂ ਨੇ ਸਾਡੇ ਨਾਲ ਜੁੜ ਕੇ ਮਸ਼ੀਨ ਆਈ ਸਾਡੇ ਕੋਲੇ। ਬਹੁਤ ਬਹੁਤ ਧੰਨਵਾਦ ਸਾਰੇ ਪਿੰਡ ਦਾ ਵੀ ਤੇ ਬਿਜਲੀ ਮਹਿਕਮੇ ਦਾ ਵੀ ਧੰਨਵਾਦ, ਉਹਨਾਂ ਨੇ ਸਾਨੂੰ ਮਸ਼ੀਨ ਦਿੱਤੀ ਤੇ ਬਹੁਤ ਮਤਲਬ ਪਿੰਡ ਨੂੰ ਸੌਖ ਹੋ ਜੂਗੀ ਜੀ ਇਹਦੇ ਨਾਲ। ਧੰਨਵਾਦ।
ਠੀਕ ਹੈ ਜੀ, ਧੰਨਵਾਦ।